People Arpan channel ਤੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਵੀਰੋ, ਆਹ ਇੱਕ ਵੀਡੀਓ ਮੇਰੇ ਮਿੱਤਰ ਮੇਜਰ ਸਿੰਘ ਅਲਕੜਾ ਤੇ ਸਰਜੀਤ ਸਿੰਘ ਕਿੰਗਰਾ ਭਾਈ ਰੂਪਾ ਨੇ ਭੇਜੀ ਹੈ। ਬਹੁਤ ਸੋਹਣਾ ਸਜਿਆ ਸਜਾਇਆ ਉੱਠ ਹੈ। ਵਿਆਹ ਸ਼ਾਦੀਆਂ ਦੇ ਵਾਸਤੇ ਕਿਸੇ ਨੇ ਕਿਰਾਏ ਤੇ ਬੁੱਕ ਕਰਾਉਣਾ ਹੋਵੇ ਤਾਂ ਇਹ ਉੱਠ ਭਾਈ ਰੂਪੇ ਦੇ ਨੇੜੇ ਪਿੰਡ ਰਾਈਆ ਉਹਨਾਂ ਕੋਲੇ ਹੈਗਾ। ਅਠਾਨਵੇਂ ਸੱਤ ਸੌ ਤਿਰਾਸੀ ਬਾਰਾਂ ਜ਼ੀਰੋ ਤਰਵੰਜਾ ਉਹਨਾਂ ਦਾ ਨੰਬਰ ਹੈ ਜੀ। ਕਿਸੇ ਵੀਰ ਭਰਾ ਨੇ ਵਿਆਹ ਸ਼ਾਦੀਆਂ 'ਤੇ ਇਹ ਬੁੱਕ ਕਰਾਉਣਾ ਹੋਵੇ ਤਾਂ ਇਸ ਨੰਬਰ 'ਤੇ ਸੰਪਰਕ ਕਰਕੇ ਬੁੱਕ ਕਰਾ ਸਕਦੇ ਹੋ ਜੀ। ਧੰਨਵਾਦ।